ਪਹਿਲਾਂ ਤਾਂ ਜੀ ਆਇਆਂ ਨੂੰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਦੀ ਜੋ ਇਤਿਹਾਸਕ ਜਿੱਤ ਅਸੀਂ ਤਰਨਤਾਰਨ ਦੇ ਵਿੱਚ ਸਾਡੀ ਪਾਰਟੀ ਨੇ ਦਰਜ ਕੀਤੀ ਆ, ਉਹ ਪੰਜਾਬ ਦੇ ਵਿੱਚ ਕਲੀਅਰ ਕੱਟ ਮੈਸੇਜ ਆ ਵਿਰੋਧੀਆਂ ਨੂੰ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਆ।
ਜੀ। ਜੀ।
ਪੰਜਾਬ ਦੇ ਵਿੱਚ ਝਾੜੂ ਚੱਲੂਗਾ, ਚੱਲ ਰਿਹਾ ਤੇ ਚੱਲਦਾ ਰਹੂਗਾ।
ਜੀ।
ਜੋ ਮਰਜ਼ੀ ਕੋਈ ਬਿਆਨਬਾਜ਼ੀ ਕਰੀ ਜਾਣ, ਤੁਹਾਡੇ ਮੂਹਰੇ ਰਿਜ਼ਲਟ ਆ। ਸੰਗਤ ਦਾ ਜੋ ਫਤਵਾ ਜੋ ਸਾਹਮਣੇ ਆਇਆ ਵਾ, ਉਹ ਤੁਹਾਡੇ ਮੂਹਰੇ ਆ ਕਿ ਉਹਨਾਂ 'ਚ ਸਭ ਨੂੰ ਚੁੱਪ ਕਰਵਾ ਦਿੱਤਾ ਜੀ।
ਜੀ।
ਮੈਂ ਤੁਹਾਨੂੰ ਕੱਲ੍ਹ ਹੀ ਜਦ ਤੁਸੀਂ ਮੈਨੂੰ ਇੱਕ ਕੁਐਸਚਨ ਪੁੱਟ ਕੀਤਾ, ਤੁਹਾਨੂੰ ਦੱਸਤਾ ਸੀ ਕਿ ਵੀ ਦਸ ਹਜ਼ਾਰ ਤੋਂ ਵੱਧ ਦੀ ਲੀਡ ਤੋਂ ਜਿੱਤ ਰਹੇ ਆ, ਕਿਉਂਕਿ ਸਰ ਅਸੀਂ ਗਰਾਊਂਡ 'ਤੇ ਦੇਖਿਆ ਵਾ, ਲੋਕਾਂ ਦਾ ਜੋ ਪਿਆਰ, ਜੋ ਉਤਸ਼ਾਹ ਸਾਨੂੰ ਮਿਲਿਆ ਵਾ, ਉਹ ਵਾਕਈ ਸਾਡੇ ਲਈ ਮਾਣ ਦੀ ਗੱਲ ਆ ਕਿ ਲੋਕ ਸਾਨੂੰ ਇੰਨਾ ਪਿਆਰ ਕਰ ਰਹੇ ਆ।
ਪਹਿਲੇ ਹੀ ਤੁਸੀਂ
ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਨੂੰ ਸੁਣਨ ਦੇ ਲਈ, ਇੱਕ ਝਲਕ ਪਾਉਣ ਲਈ ਲੋਕਾਂ ਦਾ ਵੱਡਾ ਹਜੂਮ ਆ ਜਾਂਦਾ ਸੀ, ਸਾਡੇ ਕੇਜਰੀਵਾਲ ਸਾਹਿਬ ਨੂੰ ਦੇਖਣ ਲਈ ਵੱਡਾ ਹਜੂਮ ਆ ਜਾਂਦਾ ਸੀ।
ਜੀ। ਜੀ।
ਸੋ ਇੱਥੋਂ ਇੱਕ ਸਾਨੂੰ ਕਲੀਅਰ ਕੱਟ ਮੈਸੇਜ ਆਇਆ ਵਾ ਵੀ ਪੰਜਾਬ ਦੇ ਵਿੱਚ ਉਹੀ ਨੇਤਾ ਕਾਮਯਾਬ ਹੋ ਸਕਦਾ, ਉਹੀ ਪਾਰਟੀ ਕਾਮਯਾਬ ਆ ਜਿਹੜੀ ਲੋਕਾਂ ਦੁਆਰਾ ਚੁਣੀ ਹੋਈ, ਲੋਕਾਂ ਦੀ ਆਪ ਦੀ ਆ, ਨਾ ਕਿ ਦਫ਼ਤਰਾਂ ਦੇ ਵਿੱਚ ਮਹਿਲਾਂ 'ਚ ਰਹਿਣ ਵਾਲੇ ਬੰਦਿਆਂ ਨੂੰ ਲੋਕ ਨਕਾਰ ਚੁੱਕੇ।
ਕੰਮ ਜੀ। ਕੰਮ ਕੀਤੇ ਜਿਹੜੇ ਬੋਲਣਗੇ ਉਹ।
ਦੇਖੋ ਸਰ, ਵਿਕਾਸ 'ਤੇ ਹੀ ਸਾਡੀ ਪਾਰਟੀ ਦਾ ਏਜੰਡਾ ਵਾ, ਵਿਕਾਸ ਕਰਨਾ। ਪਹਿਲੀ ਪਾਰਟੀ ਆ, ਮੈਂ ਕੱਲ੍ਹ ਵੀ ਤੁਹਾਨੂੰ ਇੱਕ ਗੱਲ ਸੰਖੇਪ ਦੱਸੀ ਸੀ ਕਿ ਜਿਸ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਸਹੁੰ ਚੱਕਣ ਤੋਂ ਬਾਅਦ ਲਗਾਤਾਰ ਕੰਮਾਂ ਦੀ ਝੜੀ ਲਾਈ ਹੋਈ ਆ, ਅਸੀਂ ਲੋਕਾਂ ਦੀ ਹਿੱਤ ਲਈ ਕੰਮ ਕਰ ਰਹੇ ਹਾਂ।
ਜੀ।
ਅਸੀਂ ਤਿੰਨ ਸੌ ਯੂਨਿਟ ਬਿਜਲੀ ਮਾਫ਼ ਕੀਤੀ, ਐਜੂਕੇਸ਼ਨ ਦੇ ਕੰਮ ਕੀਤਾ, ਲੋਕਾਂ ਦੀ ਸਿਹਤ ਲਈ ਕੰਮ ਕੀਤਾ, ਮੁਹੱਲਾ ਕਲੀਨਿਕ ਬਣਾਏ, ਕਿੰਨੇ ਲੋਕਾਂ ਨੂੰ ਰੋਜ਼ਗਾਰ ਪ੍ਰੋਵਾਈਡ ਕਰਵਾਇਆ।
ਜੀ।
I think ਪਚਵੰਜਾ ਹਜ਼ਾਰ ਤੋਂ ਪਲੱਸ ਦੀ ਨੌਕਰੀਆਂ ਦੇ ਚੁੱਕੇ ਹਾਂ।
ਜੀ।
ਠੀਕ ਹੈ ਜੀ। ਅਤੇ ਅੱਜ ਤੁਸੀਂ ਲਾਇਸੈਂਸ ਬਣਾਉਣ ਚਲੇ ਜਾਓ, ਅੱਗੇ ਲੰਬੀ ਲੰਬੀ ਲਾਈਨਾਂ ਹੁੰਦੀਆਂ ਸੀ, ਏਜੰਟ ਫੀਸ ਲੈਂਦੇ ਸੀ, ਔਨਲਾਈਨ ਪ੍ਰੋਸੈਸ ਆ ਜੀ।
ਜੀ, ਪਿੱਛੇ ਜੀ ਵੀ ਸੀ ਆਏ ਨੇ ਤੁਹਾਡੇ ਸੀ ਐਮ ਸਾਹਿਬ ਜੀ।
ਮੈਂ ਆਪਣਾ ਲਾਇਸੈਂਸ ਰੀਨਿਊ ਕਰਵਾਇਆ ਸਰ, ਮੈਂ ਤੁਹਾਨੂੰ ਮਾਣ ਦੱਸ ਸਕਦਾ ਵੀ ਮੈਂ ਆਪਦਾ ਲਾਇਸੈਂਸ ਰੀਨਿਊ ਕਿੰਨੇ ਘੰਟੇ 'ਚ ਕਰਾਇਆ?
ਜੀ।
ਤਿੰਨ ਘੰਟੇ ਦੇ ਵਿੱਚ।
ਜੀ।
ਮੈਨੂੰ ਔਨ the spot date ਮਿਲ ਗਈ, ਸਭ ਕੁਛ ਆ। ਜਿਹੜਾ ਇੱਕ ਚੀਜ਼ ਮਹੀਨੇ ਬੱਧੀ ਹੁੰਦਾ ਸੀ ਜਾਂ ਹਫ਼ਤੇ ਬੱਧੀ ਹੁੰਦਾ ਸੀ, ਔਨ the spot ਹੋਣ ਲੱਗ ਗਿਆ।
ਜੀ ਜੀ।
ਸਰ ਇਹ ਸਰਕਾਰ ਜਿਹੜੀ ਸਾਡੀ ਸਰਕਾਰ ਆ, ਇਹਨਾਂ ਦਾ ਇੱਕੋ ਇੱਕ ਏਜੰਡਾ ਵਾ, ਲੋਕਾਂ ਦੀ ਸੇਵਾ ਕਰਨਾ। ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਅੱਜ ਬਹੁਤ ਵੱਡੀ ਜਿੱਤ ਮਤਲਬ ਦਰਜ ਕੀਤੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਅਤੇ ਸਾਰੇ ਪੰਜਾਬ ਨੂੰ ਬਹੁਤ ਬਹੁਤ ਵਧਾਈਆਂ।
ਜੀ, ਬਾਰਾਂ ਹਜ਼ਾਰ ਪਲੱਸ ਲੀਡ ਤੋਂ ਜਿਹੜੇ ਜਿੱਤੇ ਨੇ। ਜੀ।
ਸਾਡੇ ਤਰਨਤਾਰਨ ਦੇ ਜਿੰਨੀ ਸੰਗਤ ਸਾਡੇ ਨਾਲ ਜੁੜੀ ਆ, ਸਭ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਸਾਡੀ ਜਿੱਤ ਝੋਲੀ ਪਾਈ ਅਤੇ ਸਾਡੇ ਲਈ ਬਹੁਤ ਵੱਡੀ ਫਖਰ ਦੀ ਗੱਲ ਆ ਜੀ।
ਸਰ, ਅਕਾਲੀ ਦਲ ਦੂਜੇ ਨੰਬਰ ਤੇ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਿਲਕੁਲ ਸਰ, ਅਕਾਲੀ ਦਲ ਨੇ ਵਧੀਆ ਫਾਈਟ ਕੀਤੀ ਆ, ਬਟ ਪੰਥਕ ਮੁੱਦੇ 'ਤੇ ਪੰਥਕ ਏਰੀਆ ਆਪਣਾ ਨੂੰ ਪ੍ਰੀਵੈਂਟ ਕਰ ਰਹੇ ਸੀਗੇ, ਬਟ ਉਹਨਾਂ ਨੂੰ ਵੀ ਕਲੀਅਰ ਮੈਸੇਜ ਮਿਲ ਗਿਆ ਵੀ ਹੁਣ ਧਰਮ ਦੇ ਨਾਂ 'ਤੇ ਵੋਟ ਨਹੀਂ ਮਿਲਣੀ, ਵੋਟ ਕੰਮ ਦੇ ਨਾਂ 'ਤੇ ਮਿਲਣੀ ਹੈ ਜੀ।
ਜੀ। ਤੇ ਸਤਾਈ ਦੇ ਕਿਹਦੇ ਨਾਲ ਸਰ, ਅਕਾਲੀ ਦਲ ਨਾਲ ਮੁਕਾਬਲਾ ਦੇਖਦੇ ਹੋ ਆਪਣਾ?
ਸਰ ਸਾਨੂੰ ਤਾਂ ਮੁਕਾਬਲਾ ਲੱਗਦਾ ਹੀ ਨਹੀਂ, ਸਾਨੂੰ ਇਹ ਲੱਗ ਰਿਹਾ ਕਿ ਝਾੜੂ ਦੀ ਲਹਿਰ ਇੰਨੀ ਚੱਲ ਰਹੀ ਆ ਕਿ ਸਤਾਈ ਦੇ ਵਿੱਚ ਝਾੜੂ ਦੇ ਵਿੱਚ ਬਾਕੀ ਸਾਰੀ ਪਾਰਟੀ ਪੂਜੀ ਜਾਣੀਆਂ ਨੇ।
ਸਰ, ਕਾਂਗਰਸ ਚੌਥੇ ਨੰਬਰ ਤੇ।
ਕਾਂਗਰਸ ਦਾ ਫਿਰ ਮੈਨੂੰ ਕਈ ਵਾਰ ਹਾਸੋਹੀਣੀ ਗੱਲ ਹੋ ਜਾਂਦੀ ਹੈ ਕਿ ਜਦ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਸਾਡੀ ਪਾਰਟੀ ਦਿੱਲੀ ਨਹੀਂ ਵਿਨ ਕਰ ਸਕੀ ਤਾਂ ਬਹੁਤ ਲੋਕਾਂ ਨੇ ਸਾਨੂੰ ਕੁਐਸਚਨ ਪੁੱਟ ਕੀਤਾ ਵੀ ਤੁਸੀਂ ਪੰਜਾਬ 'ਚ ਨਹੀਂ ਆ ਰਹੇ। ਅਸੀਂ ਜਨਰਲੀ ਪੁੱਛਿਆ ਵੀ ਕੌਣ ਆ ਰਿਹਾ, ਕਹਿ ਰਹੇ ਕਾਂਗਰਸ। ਹਾਸਾ ਇਹ ਆਉਂਦਾ ਕਿ ਜਿਹੜੀ ਪਾਰਟੀ ਤਿੰਨ ਟਰਮਾਂ ਤੋਂ ਉੱਤੇ ਖਾਤਾ ਨਹੀਂ ਖੋਲ ਸਕੀ, ਉਹ ਲੋਕ ਕਹਿਣਗੇ ਪੰਜਾਬ ਸਰਕਾਰ ਬਣਾਵਾਂਗੇ।
ਜੀ
ਤੇ ਹੁਣ ਉਹਨਾਂ ਦੇ ਮੂਹਰੇ ਆਈਨਾ ਵਿੱਚ ਪਿਕਚਰ ਸਾਫ਼ ਹੋ ਗਈ, ਤਰਨਤਾਰਨ ਇਲੈਕਸ਼ਨ ਦੇ ਵਿੱਚ ਚੌਥੇ ਨੰਬਰ ਤੇ ਆਉਣਾ ਇੱਕ ਨੈਸ਼ਨਲ ਪਾਰਟੀ ਨੂੰ, ਤਾਂ ਇਦੋਂ ਬਾਅਦ ਹਾਸੋਹੀਣੀ ਗੱਲ ਮੈਨੂੰ ਲੱਗਦਾ ਨਹੀਂ ਕੋਈ ਹੋਊ।
ਜੀ ਜੀ
ਤਾਂ ਸਿੱਖਿਆ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਕਿ ਉਹ ਬੇਫਜ਼ੂਲ ਦੀ ਬਿਆਨਬਾਜ਼ੀ ਬੰਦ ਕਰਕੇ ਆਪਣੇ ਕਾਂਗਰਸ ਦੇ ਘਰ ਦੇ ਪਰਿਵਾਰਕ ਮੈਂਬਰਾਂ ਦੀ ਨਿਗਾਹ ਮਾਰ ਲੈਣਾ ਕੀ ਚੱਲ ਰਿਹਾ ਜੀ।
ਜੀ। ਸਰ, ਦਿਨੋਂ ਦਿਨ ਵਜੂਦ ਗਿਰਦਾ ਜਾ ਰਿਹਾ ਕਾਂਗਰਸ ਦਾ ਸਰ।
ਸਰ, ਉਹਨਾਂ ਦੀ ਮਾੜੀ ਨੀਤੀ ਹੈ, ਮਾੜੇ ਕੰਮ, ਲੋਕਾਂ ਵੱਲੋਂ ਉਹਨਾਂ ਨੂੰ ਪਰਖ ਲਿਆ, ਜਾਂਚ ਲਿਆ, ਪਤਾ ਉਹਨਾਂ ਨੂੰ ਕਿ ਬਹਾਨੇਬਾਜ਼ੀ ਬਿਆਨਬਾਜ਼ੀ ਤੋਂ ਬਿਨਾਂ ਕੁਛ ਨਹੀਂ ਹੁੰਦਾ ਜੀ। ਤੁਸੀਂ ਉਹਨਾਂ ਦੇ ਪ੍ਰਧਾਨ ਦੇਖ ਲਓ, ਕਿਹੋ ਜਿਹੀ ਗੱਲਾਂ, ਇੱਕ ਦਲਿਤ ਬਾਰੇ ਕੀ ਸੋਚ ਨਿਕਲ ਕੇ ਸਾਹਮਣੇ ਆਈ ਆ।
ਜੀ
ਸਰ, ਇਸ ਲੈਵਲ ਦੇ ਤੁਸੀਂ ਇੱਕ ਇਸ ਕੱਦ ਦੇ ਉੱਤੇ ਨੇਤਾ ਹੋਣ ਤੋਂ ਬਾਅਦ ਤੁਸੀਂ ਅਗਰ ਉਹਨਾਂ 'ਤੇ ਗੱਲ ਕਰ ਰਹੇ ਹੋ ਬਈ ਰੰਗ ਕਾਲਾ, ਸਰ ਤੁਸੀਂ ਕੌਣ ਹੁੰਦੇ ਕਿਸੇ ਦੀ ਮਤਲਬ ਬਾਰੇ ਬੋਲਣ ਵਾਲੇ? ਉਹਦੇ ਰੰਗ 'ਤੇ ਬੋਲਣਾ ਤੁਹਾਨੂੰ ਹੱਕ ਹੀ ਨਹੀਂ ਦਿੱਤਾ।
ਜੀ।
ਐਸ ਸੀ ਕਮਿਸ਼ਨ ਨੇ ਉਹਤੇ ਉਹਤੇ ਨੋਟਿਸ ਲਿਆ ਜੀ।
ਕੀ ਲੱਗਦਾ ਹਾਰਨ ਦਾ ਕਾਰਨ ਉਹੀ ਹੈ?
ਸਰ ਨਹੀਂ, ਉਹ ਵੀ ਕਾਰਨ ਤਾਂ ਉਹ ਤਾਂ ਮਾਨਸਿਕਤਾ ਉਹਨਾਂ ਦੀ ਬਾਹਰ ਆ ਗਈ।
ਜੀ।
ਜੋ ਮੇਨ ਗੱਲ ਆ, ਉਹਦੀ ਮਾਨਸਿਕਤਾ ਬਾਹਰ ਆ ਗਈ। ਤੁਸੀਂ ਉਹਦੀ ਇੱਕ ਨਾ ਦੇਖੋ, ਸਰਦਾਰ ਛੋਟੇ ਛੋਟੇ ਦੋ ਬੱਚੇ ਆ, ਉਹਨਾਂ ਨੇ ਜੂੜੇ ਨੂੰ ਫੜ ਕੇ ਡੂੰਡੂ ਡੂੰਡੂ ਕਰਨ ਦਾ ਕੀ ਮਤਲਬ ਆ ਸਰ?
ਜੀ।
ਸਰਦਾਰ ਆਪਣੀ ਪੱਗ ਨੂੰ ਹੱਥ ਨਹੀਂ ਲਾਉਣ ਦਿੰਦਾ। ਕੇਸ ਸਾਡੇ ਗੁਰੂ ਦੀ ਨਿਸ਼ਾਨੀ ਹੈ, ਤੇ ਇਹਨੂੰ ਕਿਹਨੇ ਹੱਕ ਦਿੱਤਾ ਵੀ ਉਹ ਦੋਨਾਂ ਦੇ ਕੇਸਾਂ ਨੂੰ ਫੜ ਕੇ ਲਾਵੇ?
ਜੀ।
ਜਿਹੜਾ ਇਹ ਪ੍ਰਧਾਨ ਸਾਹਿਬ ਆਪਣੇ ਕੈਂਡੀਡੇਟ ਦੀ ਤੁਲਨਾ ਇੱਕ ਕੁੱਤੇ ਨਾਲ ਕਰ ਰਹੇ ਆ, ਦੱਸੋ ਤਾਂ ਸਹੀ ਅਸੀਂ ਉਹਨਾਂ ਕੀ ਬਿਆਨ ਦਈਏ ਫਿਰ? ਸਾਨੂੰ ਬਿਆਨ ਦੇਣ ਦੀ ਲੋੜ ਹੈ? ਇਹ ਤਾਂ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਉਹ ਕਿਸ ਮਾਨਸਿਕਤਾ ਨਾਲ ਚੱਲ ਰਹੇ ਆ, ਕਿੰਨੇ ਕੁ ਵੱਡੇ ਘਮੰਡ ਦੇ ਵਿੱਚ ਆ, ਕਿੱਡਾ ਹੰਕਾਰ ਦੇ ਵਿੱਚ ਆ।
ਜੀ।
ਇਹ ਚੀਜ਼ ਉਹਨਾਂ ਦੇ ਸਾਹਮਣੇ ਆਪ ਆ ਗਈ।
ਆਪ ਦੇ ਸਤਾਈ ਦੇ ਵਿੱਚ ਆਪ ਸਰਕਾਰ ਤੈਅ ਵਾ ਜੀ ਪੱਕੀ?
ਸਰ, ਤੁਹਾਨੂੰ ਮੈਂ ਕੱਲ੍ਹ ਜਿਵੇਂ ਕਿਹਾ ਸੀ ਕਿ ਅੱਜ ਦਸ ਹਜ਼ਾਰ ਵੱਧ ਲੀਡ ਆਊਗੀ, ਅੱਜ ਤੁਹਾਨੂੰ ਫਿਰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵਾਂ, ਸਤਾਈ ਦੇ ਵਿੱਚ ਦੁਬਾਰਾ ਫਿਰ ਝਾੜੂ ਚੱਲਣ ਜਾ ਰਿਹਾ। ਝਾੜੂ ਦੀ ਹਨੇਰੀ ਇਹਦੇ ਹੀ ਚੱਲਦੀ ਰਹੂਗੀ ਅਤੇ ਸਰਕਾਰ ਬਣਨੀ ਹੰਡਰਡ ਪਰਸੈਂਟ ਸਾਡੀ ਤੈਅ ਆ।
ਕੀ ਮੈਸੇਜ ਦੋਗੇ ਜਿਹਨਾਂ ਲੋਕਾਂ ਨੇ ਤੁਹਾਨੂੰ ਵੱਡੀ ਲੀਡ ਨਾਲ ਜਿਤਾਇਆ ਵਾ ਜਾਂ?
ਸਰ, ਮੈਂ ਆਪਣੇ ਸਮੁੱਚੀ ਪੰਜਾਬ ਦੀ ਸੰਗਤ ਨੂੰ, ਤਰਨ ਤਾਰਨ ਦੀ ਸੰਗਤ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਵਧੀਆ ਨੇਕ ਇਮਾਨਦਾਰ ਪਾਰਟੀ ਨੂੰ ਚੁਣ ਕੇ ਹਰਮੀਤ ਸਿੰਘ ਸੰਧੂ ਜੀ ਨੂੰ ਜੋ ਵੱਡੇ ਫਤਵੇ ਨਾਲ ਜਿਤਾਇਆ ਵਾ, ਅਤੇ ਤੁਹਾਡੀ ਉਮੀਦਾਂ ਦੇ ਉੱਤੇ ਹਰਮੀਤ ਸੰਧੂ ਜੀ ਖਰੇ ਉਤਰਨਗੇ, ਵਿਕਾਸ ਦੀ ਝੜੀ ਲੱਗੂਗੀ।
ਜੀ।
ਤੁਹਾਨੂੰ ਇਹ ਸੋਚਣਾ ਨਹੀਂ ਪਊਗਾ ਕਿ ਅਸੀਂ ਵਿਕਾਸ 'ਤੇ ਕਿਤੇ ਗਲਤੀ ਕੀਤੀ। ਇਹ ਇੰਨਾ ਕੁ ਵਿਕਾਸ ਤਰਨ ਤਾਰਨ 'ਚ ਕਰ ਦਾਂਗੇ ਕਿ ਸਤਾਈ ਦੇ ਵਿੱਚ ਸਾਨੂੰ ਵੋਟ ਮੰਗਣ ਦੀ ਲੋੜ ਨਾ ਪਵੇ।
ਕੰਮ ਨੂੰ ਵੋਟ ਪਾਉਣਗੇ ਲੋਕ ਜੀ।
ਹਾਂਜੀ।
Thank.